ਇੱਕ ਬਾਣੀਆ ਸੀ, ਇੱਕ ਸੀ ਜੱਟ।
ਅੱਛਾ ਜੀ।
ਪਹਿਲਾਂ ਉਹ ਬਾਣੀਏ ਦੀ ਤੇ ਜੱਟ ਦੀ ਬਹੁਤ ਲਿਹਾਜ਼ ਸੀ। ਚੱਲ ਮਗਰ ਉਹਨਾਂ ਦੇ ਮੁੰਡੇ ਹੋ ਗਏ, ਮੁੰਡੇ ਹੋ ਗਏ, ਉਹ ਹੁਣ ਬਿਰਧ ਹੋ ਕੇ ਤੁਰ ਗਏ ਤੇ ਉਹ ਮੁੰਡੇ ਦੀ ਤੇ ਜੱਟ ਦੇ ਬਾਣੀਏ ਦੇ ਮੁੰਡੇ ਦੀ ਬਹੁਤ ਲਿਹਾਜ਼ ਪੈ ਗਈ।
ਅੱਛਾ ਜੀ।
ਬਾਣੀਏ ਨੇ ਕਿਹਾ ਵੀ ਜੱਟ ਦਾ ਕੰਮ ਚੰਗਾ ਸੀ, ਵੀ ਜੱਟ ਤੋਂ ਪੈਲੀ ਨਾ ਲਵਾਂ, ਕਿੱਲਾ ਦੋ ਕਿੱਲੇ ਲਿਖਾਵਾਂ।
ਅੱਛਾ ਜੀ।
ਉਹਨੂੰ ਕਹਿੰਦਾ ਵੀ ਗੱਲ ਸੁਣ ਲੈ ਇੱਕ ਭਰਾਵਾ। ਕਹਿੰਦਾ ਦੱਸ। ਬਈ ਮੈਂ ਗੱਲ ਕਹੀ ਤੇ ਤੂੰ ਨਾ ਕਰਤੀ ਤੇ ਤੈਥੋਂ ਪੰਜ ਸੌ ਰੁਪਈਆ ਲਊਂ।
ਅੱਛਾ ਜੀ।
ਜਾਣੀ ਸ਼ਰਤ ਵਾਲੀ ਗੱਲ ਕਰ ਲਈ। ਉਹ ਆਂਹਦਾ ਵੀ ਐਂ ਕਰ ਲਾ, ਫੇਰ ਆ ਤੂੰ ਗੱਲ ਕਰੀਂ, ਜੇ ਮੈਂ ਨਾ ਕਰੂੰ ਤੇ ਮੈਥੋਂ ਮੈਂ ਤੈਨੂੰ ਪੰਜ ਸੌ ਰੁਪਈਆ ਦਿਊਂ। ਜੱਟ ਆਂਹਦਾ ਨਹੀਂ ਯਾਰ, ਇਹ ਤਾਂ ਥੋੜ੍ਹੇ ਆ, ਫਿਰ ਜ਼ਿਆਦੇ ਕਰ।
ਅੱਛਾ ਜੀ।
ਆਂਹਦਾ ਕਿੰਨੇ? ਉਦੋਂ ਕਿਹੜਾ ਪੰਜ ਸੌ ਨਹੀਂ ਸੀ ਕਿਤੋਂ ਬਣਦਾ। ਉਹ ਆਂਹਦਾ ਵੀ ਹਜ਼ਾਰ ਹਜ਼ਾਰ ਕਰ ਲਾ। ਉਹ ਬਾਣੀਏ ਨੇ ਕਿਹਾ ਹਜ਼ਾਰ 'ਚ ਤਾਂ ਦਸ ਬਾਰਾਂ ਕਿੱਲੇ ਬਾਣ ਇਹਦਾ ਆ ਜਾਣਗੇ, ਸਾਰੀ ਗਹਿਣੇ ਹੋ ਜੂ ਮੇਰੇ ਕੋਲੇ। ਦਸ ਬਾਰਾਂ ਕਿੱਲੇ ਇਹਨੇ ਨਾ ਕਰ ਹੀ ਦੇਣੀ ਆ ਤੇ ਮੈਂ ਤਾਂ ਦਸ ਬਾਰਾਂ ਕਿੱਲੇ ਗਹਿਣੇ ਲੈ ਲੂੰ ਹਜ਼ਾਰ 'ਚ। ਉਹ ਆਂਹਦਾ ਵੀ ਠੀਕ ਆ, ਸ਼ਰਤ ਲਾ ਲਈ ਹਜ਼ਾਰ ਹਜ਼ਾਰ ਦੀ। ਬਾਣੀਆ ਕਹਿੰਦਾ ਬਈ ਤੈਨੂੰ ਤੇਰਾ ਪਿਓ ਹੁਣੀ ਦੱਸ ਗਿਆ, ਹੁਣੀ ਨਹੀਂ ਦੱਸ ਗਿਆ, ਹੈਂ? ਮੈਨੂੰ ਤਾਂ ਮੇਰੇ ਪਿਓ ਨੇ ਵੀ ਦੱਸਤਾ ਸੀ ਤੇ ਸਾਡੀ ਬਹੀ ਤੇ ਵੀ ਲਿਖਿਆ ਪਿਆ ਬਈ ਤੇਰੇ ਵਿਆਹ ਵੇਲੇ ਤੇ ਤੇਰਾ ਪਿਓ ਲੈ ਗਿਆ ਸੀ ਸੱਤ ਸੌ ਸੌਦਾ, ਸੱਤ ਸੌ ਦਾ ਸੌਦਾ ਲੈ ਗਿਆ ਸੀ ਤੇਰੇ ਵਿਆਹ ਮੰਗਣੇ ਨੂੰ, ਤੇ ਬਰੀ ਦਵਾ ਕੇ ਲਿਆਂਦੀ, ਸਾਰੇ ਪੈਸੇ ਅਸੀਂ ਦਿੱਤੇ। ਉਹ ਉਹ ਜਿਹੜਾ ਹਜ਼ਾਰ ਰੁਪਈਆ ਜੇ ਖੜਾ ਹੀ ਆ, ਤੇਰਾ ਪਿਓ ਵੀ ਮਰ ਗਿਆ, ਮੋੜੇ ਟਾਈਮ ਨਹੀਂ। ਜੱਟ ਆਂਹਦਾ ਹੋਣਗੇ, ਹੋਣਗੇ ਯਾਰ ਵੀ ਹੋਣਗੇ, ਨਹੀਂ ਮੈਨੂੰ ਪਤਾ। ਜੋ ਕਹਿੰਦਾ ਨਾ ਕਹਿੰਦਾ ਸੀ, ਉਹਨੇ ਕਿਹਾ ਨਾ ਕਹਿ ਤੂੰ ਤੇ ਵੀ ਹੋਣਗੇ, ਮੈਨੂੰ ਨਹੀਂ ਪਤਾ, ਕੋਈ ਨਹੀਂ। ਉਹਦਾ ਹੁਣ ਤੇਰੀ ਵਾਰੀ ਆ। ਉਹ ਆਂਹਦਾ ਫਿਰ ਸੁਣ ਲਾ ਗੱਲ ਭਰਾਵਾ, ਅਸੀਂ ਆਂਹਦਾ ਜਾਂਦੇ ਹੋਏ ਮੱਕੀ ਦੀ ਰਾਖੀ, ਸਾਡੇ ਕੋਲ ਅਸੀਂ ਘੋੜੀ ਬੜਾ ਰੇਵਗਾ ਸੀ। ਆਂਹਦਾ ਘੋੜੀ ਤੇ ਬਹਿ ਕੇ ਜਾਣਾ ਸੀ, ਦੋ ਤਿੰਨ ਤਿੰਨ ਮੁੰਡੇ ਸੀ ਉੱਥੇ, ਤੇ ਬਹਿ ਕੇ ਅਸੀਂ ਗੰਨੇ ਚੂਪੀ ਜਾਣੇ ਘੋੜੀ ਤੇ। ਜੋ ਗੰਨੇ ਚੂਪ ਚੂਪ ਕੇ ਐਂ ਸਿੱਟੀ ਜਾਣੇ ਮੂਹਰੇ, ਹੱਡ ਜਿਹੜਾ ਹੰਨਾ ਸੀ ਨਾ, ਹੰਨੇ ਤੇ ਆਂਹਦਾ ਇੰਨੇ ਸਾਰੇ ਛਿਲਕ ਬਣ ਗਏ। ਜੋ ਇੰਨੇ ਸਾਰੇ ਛਿਲਕ ਬਣ ਗਏ ਤੇ ਆਂਹਦਾ ਉਹਦੇ ਉੱਤੇ ਤੇ ਦੋ ਟੋਕਰੇ ਮਾਰੇ ਮਿੱਟੀ ਦੇ, ਦੋ ਟੋਕਰੇ ਮਾਰ ਕੇ ਮਿੱਟੀ ਦੇ ਵੱਲਾਂ ਲਾਤੀਆਂ, ਵੱਲਾਂ ਬੜੇ ਕੱਦੂ ਕੁੱਦੂ ਲੱਗੇ। ਫਿਰ ਆ ਸਾਨੂੰ ਲਾਲਚ ਹੋ ਗਿਆ। ਫਿਰ ਜਦੋਂ ਅਸੀਂ ਜਾਇਆ ਕਰੀਏ ਉੱਥੇ ਨਾ ਖੇਤ, ਤੇ ਅਸੀਂ ਉਹਦੇ ਵਿੱਚ ਸੁੱਟ ਕੇ ਮੋੜਾ ਲਾ ਤਾ, ਕਦੇ ਕੋਹ ਲਾ ਤਾ, ਕਦੇ ਕੋਹ ਦੇ ਉੱਤੇ ਮਿੱਟੀ ਸੁੱਟ ਸੁੱਟ ਕੇ ਸੁੱਟ ਕੇ ਘੋੜੀ ਦੇ ਉੱਤੇ ਕਿੱਲਾ ਬਣਾ ਲਿਆ ਪੂਰਾ ਪੈਲੀ ਦਾ। ਜੋ ਮਾਰਨਾ ਝੂਠ ਹੀ ਸੀ, ਉਹਨੇ ਬੁਲਾਉਣਾ ਸੀ ਉਹਨੂੰ, ਝੂਠ ਕਹਾਉਣਾ ਸੀ। ਉਹ ਕਿੱਲਾ ਬਣਾ ਲਿਆ ਤੇ ਆਂਹਦਾ ਫਿਰ ਮੈਂ ਬਾਹੀ ਸੱਤ ਬਾਹਾਂ ਲਾਈਆਂ ਚੜ੍ਹਾ ਕੇ ਤਹਾਂ ਬਲਦ, ਬੱਦਲ ਨਾ ਪਵੇ।
ਤੇ ਕਣਕ ਦੀ ਬਿਜਾਈ ਆ ਗਈ, ਕਣਕ ਦੀ ਬਿਜਾਈ ਆ ਗਈ, ਬੱਦਲ ਨਾ ਪਿਆ ਤੇ ਇੱਧਰ ਬਰਨਾਲੇ ਏਰੀਏ 'ਚ ਬੱਦਲ ਪਿਆ ਏ। ਆਹਦਾ ਮੈਂ ਜਿਉਂ ਕਰੀ ਘੋੜੀ ਤਿਆਰ, ਏਰੀਆ ਬੜਾ ਸੀ, ਆਹਦਾ ਬਰਨਾਲੇ ਏਰੀਏ 'ਚ ਲੈ ਗਿਆ। ਬਰਨਾਲੇ ਏਰੀਏ ਜਾ ਕੇ ਤਾਂ ਫਿਰ ਬੱਦਲ ਪਿਆ ਜਦੋਂ ਤੇ ਐਂ ਬਾਟਾਂ ਦੇ ਉੱਤੋਂ ਦੀ ਕੱਢਤਾ। ਤੇ ਆਹਦਾ ਮੈਂ ਮੋੜ ਦਿਆ ਕੁੜੀ ਦਾ ਬੱਤ ਆਈ ਤੇ ਬਾਹ ਕੇ ਟਿਕਾ ਕੇ ਫਿਰ ਮੈਂ ਛੋਲੇ ਬੀਜੇ, ਸਰੋਂ ਦੀਆਂ ਕੱਢੀਆਂ ਆਡਾਂ, ਫਿਰ ਚਾਲੀ ਮਣ ਕੱਚੇ ਛੋਲੇ ਨਿਕਲੇ ਤੇ ਵੀਹ ਮਣ ਨਿਕਲੀ ਸਰੋਂ। ਤੇ ਤੇਰੇ ਵਿਆਹ ਵੇਲੇ ਤੇਰੇ ਪਿਓ ਨੇ ਲੈ ਲਏ ਲੱਡੂ ਪਕਾਉਣ ਨੂੰ, ਤੇ ਨਾਲੇ ਤਾਂ ਉਹ ਛੋਲਿਆਂ ਦੇ ਪੈਸੇ ਖੜ੍ਹੇ ਆ ਤੇ ਨਾਲੇ ਖੜ੍ਹਿਆ ਸਰੋਂ ਦੇ ਤੇਲ ਕੱਢਿਆ ਕੱਢਿਆ ਸੀ। ਉਹ ਆਹਦਾ ਕਦੋਂ ਓਏ? ਆਹਦਾ ਸਿੱਟ ਦੇ ਹਜ਼ਾਰ ਰੁਪਈਆ।
ਗੱਪ ਵੀ ਪੂਰਾ ਐ ਬਣਾਇਆ।
ਪੂਰਾ ਬਣਾਤਾ, ਪੂਰਾ ਪੂਰਾ ਬਣਾਤਾ। ਉਹਨੇ ਕਿਹਾ ਸੀ ਨਾ ਬਣ ਗਏ ਨੇ।